ਹਰੇਕ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੀ ਪੜ੍ਹਾਈ ਵਿਖਾਈ ਕਰਕੇ ਇੱਕ ਚੰਗਾ ਮੁਕਾਮ ਹਾਸਲ ਕਰੇ ਚੰਗਾ ਅਫਸਰ ਬਣੇ ਇਸੇ ਸੁਪਨੇ ਨੂੰ ਅੰਮ੍ਰਿਤਸਰ ਦਿਹਾਤੀ ਦੇ ਹਲਕਾ ਅਜਨਾਲਾ ਦੇ ਪਿੰਡ ਪੰਜ ਰੈਆਂ ਨਿਜਰਾ ਦੇ ਨੌਜਵਾਨ ਜਸਕੰਦਰ ਸਿੰਘ ਨੇ ਪੂਰਾ ਕੀਤਾ ਜੋ ਆਰਮੀ ਚ ਨੈਬ ਸੂਬੇਦਾਰ ਭਰਤੀ ਹੋਇਆ ਜਿਸ ਨੂੰ ਲੈ ਕੇ ਜਸਕੰਦਰ ਸਿੰਘ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਅੰਦਰ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਆਰਟੀ ਫੌਜ ਅੰਦਰ ਆਰਟੀ ਜੀਸੀਓ ਐਜ਼ ਆ ਰਿਸਿਸਟੀਚਰ ਕਾਇਮ ਸੁਰਬੀਦਾਰ ਦਾ ਰੈਂਕ ਲੈ ਕੇ ਮੈਂ ਮੱਤੀ ਹੋਇਆ ਜੀ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਪਹਿਲੇ ਨੰਬਰ ਤੇ 골ਡ ਮੈਡਲਿਸਟ ਲੈ ਕੇ ਮੈਂ ਆਪਣੀ ਪਿੰਡ ਪੁੰਚੇ ਜਦੋਂ ਜਸਕੰਦਰ ਸਿੰਘ ਆਪਣੇ ਜੱਦੀ ਪਿੰਡ ਪਹੁੰਚੇ ਤਾਂ ਪਿੰਡ ਵਾਸੀਆਂ ਨੇ ਉਹਨਾਂ ਦਾ ਪਰਵਾ ਸਵਾਗਤ ਕੀਤਾ ਦੱਸ ਦਈਏ ਕਿ ਜਸਕਿੰਦਰ ਸਿੰਘ ਆ ਪੂਰੇ ਭਾਰਤ ਚੋਂ ਧਰਮ ਗੁਰੂ ਪੋਸਟ ਲਈ ਵੀ ਚੁਣਿਆ ਗਿਆ ਜਿਸ ਵਿੱਚ ਜਸਕੰਦਰ ਸਿੰਘ ਨੂੰ ਰਿਲੀਜੀਅਸ ਟੀਚਰ ਜੈਸੂ ਜੂਨੀਅਰ ਕਮਿਸ਼ਨ ਅਫਸਰ ਦਾ ਰੈਂਕ ਮਿਲਿਆ ਇਨ ਮਿਹਨਤ ਕੀਤੀ ਆ ਤੇ ਫਿਰ ਉਹ ਤੱਕ ਪਹੁੰਚਿਆ ਪੜ੍ਹਾਈ ਦਾ ਸਾਰਾ ਮੁੱਲ ਜੀ ਤੇ ਸਾਰੇ ਬੱਚੇ ਪੜ੍ਹਨ ਤੇ ਇਤਨਾ ਹੀ ਇਹ ਕੋ ਸਕੰਦਰ ਕੋ ਕਿਤਾਬਾਂ ਸਾਰੀਆਂ ਹੈਗੀਆਂ ਜੇ ਕੋਈ ਬੱਚਾ ਪੜ੍ਹਨਾ ਚਾਹੇ ਤਾਂ ਦੱਸਿਆ ਬਕਰੋ ਸਾਰੇ ਕੋਲ ਪੜਾਇਆ ਹੋ ਕਰ ਤੇ ਸਟੱਡੀ ਅਤੇ ਫਿਜ਼ੀਕਲ ਤੇ ਸਪੋਰਟਸ ਵਿੱਚ ਨੰਬਰ 1 ਆਉਣ ਤੇ 골ਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਹੈ ਪਿੰਡ ਦੇ ਕਿਹੜੇ ਰੈਂਕ ਚ ਅੱਜ ਵੀ ਪਰਤੀ ਹੋ ਕੇ ਆਏ ਹੋ ਮੇਰਾ ਨਾਮ ਜੀ ਦਿਸਕੰਦਰ ਸਿੰਘ ਪਿੰਡ ਪੰਜਗਰੀਆਂ ਨਿਜਰਾ ਮੈਂ ਭਾਰਤੀ ਫੌਜ ਅੰਦਰ ਆਰਟੀ ਜੀਸੀਓ ਐਜ਼ ਆ ਰਿਲੀਜੀਅਸ ਟੀਚਰ ਲਾਈਫ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਪਰਤੀ ਹੋਇਆ ਜੀ ਤੇ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਨੂੰ ਪਹਿਲੇ ਨੰਬਰ ਤੇ 골ਡ ਮੈਡਲਿਸਟ ਲੈ ਕੇ ਮੈਂ ਆਪਣੇ ਪਿੰਡ ਪਹੁੰਚਿਆ ਜੀ ਕਿੰਨਾ ਖੁਸ਼ ਮਿਲਣ ਡਿਆ ਵੀ ਜੇ ਪਿੰਡ ਵਾਲਿਆਂ ਨੇ ਸਵਾਗਤ ਕੀਤਾ ਗਿਆ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਮਿਲਿਆ ਇਹ 5-7 ਮਹੀਨੇ ਬਾਅਦ ਤੇ ਇਹਨਾਂ ਟਾਈਮ ਕਦੀ ਰਹੇ ਨਹੀਂ ਸੀ ਘਰ ਤੋਂ 12ਵੀਂ ਬਾਕੀ ਇਹਨੇ ਟਾਈਮ 'ਚ ਬਹੁਤ ਕੁਝ ਸਿੱਖਿਆ ਹੈ ਆਪਣਾ ਚਲੋ ਆਪਣੇ ਸਾਖ ਸੰਬੰਧੀ ਸਭ ਨੇ ਬੜਾ ਸਤਿਕਾਰ ਕੀਤਾ ਜੀ ਬਹੁਤ ਵਧੀਆ ਲੱਗ ਰਿਹਾ ਹੈ ਕਿੰਨਾ ਕਿਤੇ ਜਿਹੜੇ ਨੌਜਵਾਨ ਆ ਉਹ ਵੱਡੇ ਪੱਧਰ ਤੇ ਨਸ਼ੇ ਦੀ ਦਲਦਲ 'ਚ ਫਸਦੇ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਮੈਂ ਇਹੀ ਕਹਾਂਗਾ ਜੀ ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ ਕੁਝ ਬਣਨਾ ਹੈ ਅਸੀਂ ਬੇਰੋਜ਼ਗਾਰੀ ਬਹੁਤ ਹੈ ਆਪਣੇ ਇੱਥੇ ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ ਏਡੀ ਗੱਲ ਵੀ ਨਹੀਂ ਨੌਕਰੀ ਮਿਲਦੀ ਨਹੀਂ ਹੈ ਬਾਕੀ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਿਆ ਹੀ ਸਾਰੇ ਕਾਰਜ ਹੁੰਦੇ ਆ ਜੀ ਪਰ ਵੇਖਿਆ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਆ ਬਾਹਰ ਦੂਸਰੇ ਕੰਮਾਂ ਨੂੰ ਜ਼ਿਆਦਾ ਪਹਿਲ ਦਿੰਦੇ ਆ ਗੁਰਬਾਣੀ ਤੋਂ ਦੂਰ ਰਹਿੰਦੇ ਨੇ ਤੁਸੀਂ ਗੁਰਬਾਣੀ ਦੇ ਵਿੱਚ ਪਰਫਕ ਰਹਿ ਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਆ ਹਾਂਜੀ ਹਾਂਜੀ ਮੈਂ ਜੀ ਗੁਰਬਾਣੀ ਬਾਬਾ ਜੀ ਮੇਰੇ ਨਾਲ ਖੜੇ ਨੇ ਇਹਨਾਂ ਦੇ ਚਰਨ ਸਨਚੇ ਆਏ ਹਾਂ ਜੀ 2010 ਤੋਂ ਆ 14-15 ਸਾਲ ਹੋ ਗਏ ਇਹਨਾਂ ਦੇ ਕੋਲ ਹੀ ਪਲੇ ਇਹਨਾਂ ਨੇ ਸਾਰਾ ਸਿਖਾਇਆ ਜੀ ਤੇ ਨਾਲ ਪੜ੍ਹਾਈ ਕੀਤੀ ਆਪਣੀ ਤੇ ਮਹਾਰਾਜ ਜੀ ਨੇ ਕਿਰਪਾ ਕਰਕੇ ਸਫਲਤਾ ਬ ਅੱਜ ਵੱਡਾ ਮਾਨ ਸਨਮਾਨ ਮਿਲਣ ਡਿਆ ਜੀ ਬਹੁਤ ਵਧੀਆ ਲੱਗ ਰਿਹਾ ਜੀ ਜੀਬ ਜੀ ਕੀ ਨਾ ਅੱਜ ਕਿੰਨਾ ਕੁ ਮਾਨ ਸਨਮਾਨ ਮਿਲਣ ਡਿਆ ਵਾ ਵੀ ਅੱਜ ਬੇਟਾ ਜਿਹੜਾ ਵਾ ਭਰਤੀ ਹੋ ਕੇ ਘਰ ਪਹੁੰਚਿਆ ਵਾ ਸਰਦਾਰ ਨਰਿੰਦਰ ਸਿੰਘ ਪਿੰਡ ਪੰਜਗਰੀਆਂ ਨਿਜਰਾ ਜਸਕੰਦਰ ਸਿੰਘ ਦਾ ਬੇਟਾ ਮੇਰਾ ਭਰਤੀ ਹੋਇਆ ਆਰਮੀ ਚ ਆਰਟੀ ਜੀਐਸਓ ਤੇ ਬਹੁਤ ਇਨ ਮਿਹਨਤ ਕੀਤੀ ਆ ਤੇ ਫਿਰ ਉੱਥੇ ਤੱਕ ਪਹੁੰਚਿਆ ਪੜਾਈ ਦਾ ਸਾਰਾ ਮੁੱਲ ਜੀ ਤੇ ਸਾਰੇ ਬੱਚੇ ਪੜ੍ਹਨ ਤੇ ਇਤਨਾ ਹੀ ਇਹਨਾਂ ਨੂੰ ਸਕੰਦਰ ਨੂੰ ਤਾਂ ਮਾ ਸਾਰੇ ਹੈਗੀਆਂ ਜੇ ਕੋਈ ਬੱਚਾ ਪੜਨਾ ਚਾਹਵੇ ਤਾਂ ਦੱਸਿਆ ਕਰੋ ਸਾਰੇ ਕੋਲ ਪੜਾਇਆ ਕਰੋ ਹੋਰ ਇਹ ਪਿੰਡ ਦੇ ਦਾ ਨੌਜਵਾਨ ਕੋਈ ਵੀ ਨੌਕਰੀ ਕਰਨ ਤੇ ਇਤਰਾ ਸਮਾਨਤ ਹੁੰਦੇ ਰਹਾਂ ਤੇ ਬਹੁਤ ਵਧੀਆ ਗੱਲ ਇਹ ਜੀ ਕਿੰਨਾ ਘਮ ਮਹਿਸੂਸ ਹੋਣ ਰਿਹਾ ਅੱਜ ਬਹੁਤ ਖੁਸ਼ੀ ਵਾਲੀ ਗੱਲ ਇਹ ਜੀ ਬਹੁਤ ਵਧੀਆ ਜੀ ਜੀਣਾ ਚਾਹੁੰਦੇ ਹੋ ਅੱਜ ਬੜਾ ਮਾਨ ਸਨਮਾਨ ਮਿਲਣ ਰਿਹਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਪਿੰਡ ਪੰਜਗਰਾਈਆਂ ਇਹ ਸਾਡਾ ਬੱਚਾ ਤੇ ਇਹਨੇ ਬੜੀ ਤਰੱਕੀ ਕੀਤੀ ਹੈ ਮਹਾਰਾਜ ਨੇ ਇਹਨੂੰ ਕਿਰਤ ਤੇ ਕਿਰਪਾ ਕੀਤੀ ਹੈ ਪਹਿਲੋ ਛੋਟਾ ਹੁੰਦਾ ਸੀ ਸਾਡੇ ਕੋਲ ਰਿਆ ਬਾਣੀ ਸਿੱਖੀ ਇਹਨੇ ਬਾਣੀ ਸਿੱਖ ਕੇ ਗੁਰੂ ਨਾਲ ਐਸਾ ਜੁ ਕਿ ਆਪਾਂ ਨੂੰ ਪਤਾ ਹੀ ਹੈ ਪਿੰਡ ਦੇ ਇਲਾਕੇ ਚੱਕੇ ਜੀ ਵੀ ਆਪਣੇ ਇਲਾਕੇ ਚ ਵੀ ਸਾਰੇ ਜੇ ਕਥਾ ਕਰਨ ਵੀ ਜਾਂਦਾ ਜਾਂਦਾ ਰਿਹਾ ਤੇ ਉਸ ਤੋਂ ਬਾਅਦ ਇਹਨੇ ਪੜ੍ਹਾਈ ਐਮਏ ਕਰਕੇ ਜਿਹੜੀ ਧਾਰਮਿਕ ਪੜ੍ਹਾਈ ਦੀ ਐਮਏ ਕਰਕੇ ਗਿਆਨੀ ਕਰਕੇ ਤੇ ਅੱਜ ਇਹ ਭਰਤੀ ਹੋ ਕੇ ਆਇਆ ਸੂਬੇਦਾਰ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਇਹ ਇਹਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਸੇ ਤਰ੍ਹਾਂ ਤਰੱਕੀਆਂ ਕਰੇ ਤੇ ਇਹੋ ਹੀ ਸਾਡੀ ਅਰਦਾਸ ਹੈ ਤੇ ਹੋਰ ਬੱਚਿਆਂ ਨੂੰ ਵੀ ਇਹੋ ਹੀ ਸਾਡੀ ਸਾਡੀ ਬੇਨਤੀ ਆ ਕਿ ਨਸ਼ਿਆਂ ਤੋਂ ਛੱਡ ਕੇ ਤੇ ਗੁਰੂ ਨਾਲ ਜੁੜੀਏ ਬਾਣੀ ਨਾਲ ਜੁੜੀਏ ਅੱਜ ਬਾਣੀ ਨਾਲ ਇਹ ਬੱਚਾ ਜੁੜਿਆ ਸੀ ਤੇ ਕਿੰਨੀ ਤਰੱਕੀ ਕੀਤੀ ਕਿੰਨਾ ਮਾਣ ਮਹਿਸੂਸ ਕੀਤਾ ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ ਸਾਡਾ ਵੀ ਰੋਸ਼ਨ ਕੀਤਾ ਤੇ ਸਾਰੇ ਇਲਾਕੇ ਦਾ ਵੀ ਨਾਂ ਰੋਸ਼ਨ ਕੀਤਾ ਇਹ ਬੱਚੇ ਨੇ ਤੇ ਇਹ ਬੜਾ ਸਾਨੂੰ ਵੱਡਾ ਇਹ ਜਿਹੜਾ ਖੁਸ਼ੀ ਆ ਇਹ ਇਹਦੇ ਵਿੱਚ ਸਾਨੂੰ ਬੜਾ ਵੱਡਾ ਮਾਣ ਮਿਲ ਰਿਹਾ ਇਹਦੇ ਵਿੱਚ ਅੱਜ ਤੇ ਬਾਕੀ ਬੱਚਿਆਂ ਨੂੰ ਵੀ ਇਹੋ ਹੀ ਬੇਨਤੀ ਆ ਕਿ ਬਾਣੀ ਨਾਲ ਜੁੜੀਏ ਗੁਰੂ ਨਾਲ ਨਾ ਟੁੱਟੀਏ ਗੁਰੂ ਨਾਲ ਜੁੜਿਆ ਹੀ ਇੱਕ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਤੇ ਆਪਾਂ ਦੀ ਇਹੋ ਹੀ ਅਰਦਾਸ ਬੇਨਤੀ